ਤੁਸੀਂ ਕਾਰਡ, ਆਧਾਰ ਕਾਰਡ।
ਉਹ ਹੀ ਗੱਲ ਹੀ
ਦੇ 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 ਦੇ।
ਕਸ਼ਮੀਰ ਸਿੰਘ।
ਆਧਾਰ ਕਾਰਡ ਪੈਦਾ ਫਿਰ।
ਹਾਂ ਲਓ।
ਲਿਖਾ ਲਓ ਆਪਣਾ। ਅੰਗੂਠਾ ਲਾਉਣਾ ਕਿ ਸਾਈਨ ਕਰਦਾ?
ਸਾਈਨ ਸਾਰੀ ਮੰਡੀ ਨਹੀਂ, ਸਾਈਨ ਤੇ ਕੀਤੇ ਆ।
ਇੱਥੇ ਲਿਖੋ ਆਪਣੇ ਹੱਥ ਨਾਲ, ਚਾਰ ਬੋਰੇ ਵਸੂਲ ਪਾਏ।
ਦੋ ਬੰਨੇ ਚ ਇੱਕ ਬੰਨੇ ਪਾ ਦੀ।
ਕਿਹੜੇ ਪੈਸੇ ਜਿਹੜੇ ਝੋਨੇ ਵਾਲੇ?
ਹੋ ਗਈ ਜੀ।
ਚਲੋ ਚੱਕੋ ਪੁੱਤ।
ਚੱਕੋ ਜੀ, ਚੱਕੋ ਜੀ, ਜੀ।
ਹੈਲੋ।
ਹਾਂ ਪੁੱਤ, ਤਾਂ
ਮਾਫੀ ਆ।
ਇਹ ਨਾ ਪਤਾ ਗੱਲ ਕੀ, ਇਹ ਜਿਹੜੇ ਲੈਣੇ ਤੈਨੂੰ ਹੀ ਨਾ ਗਵਾ ਦੇ ਆਖਣ ਨਾ।
ਇਦਾਂ ਵੀ ਹੁੰਦੀ ਆ।
ਆ ਕਰਿਓ ਜੀ ਫੋਟੋ। ਚਲੋ।
ਪਿੱਛੇ ਰੱਖੋ, ਤੈਨੂੰ ਰੱਖ।
ਤਾਂ ਚੁਕਾ ਦੇ।
ਦੇਖਿਆ ਇਹ ਉਹ ਹੋਵਾ ਜੀ।
ਆ ਵੀ ਚੁੱਕ ਕੇ ਉੱਧਰ ਰੱਖ ਦੇ ਕੱਟਾ।
ਠੀਕ ਹੈ।
ਠੀਕ ਆ, ਹੋ ਗਏ ਚਾਰ ਇਹਨਾਂ ਦੇ।
ਉਹਨੇ ਪਿੰਡ ਵਿੱਚ ਰੱਖਿਆ।
ਚੱਕ ਜੀ।
ਕੀ ਨਾਂ ਆਪਣੇ ਛੋਟੇ ਵੀਰ?
ਬਾਊ ਜੀ, ਆਜੋ ਤੁਸੀਂ ਲਾਗੇ।
ਨਹੀਂ ਭਾਈ, ਚੱਲ ਜਾਓ ਲੱਗੇ।
ਮੋਟੇ ਰਖਾ ਦੇ ਨਾਲ।
ਭਾਜੀ, ਆਪਣਾ ਵੀ ਮਤਲਬ ਉਧਰ ਹੜ੍ਹ ਦੇ ਵਿੱਚ ਜ਼ਮੀਨ ਹੈ ਜੀ ਉਧਰ।
ਹਾਂਜੀ ਸਰ, ਸਭ ਤੋਂ ਪਹਿਲਾਂ ਜੀ ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਹੈ ਜੀ ਸਰ, ਸਾਡੀ ਵੀ ਦੂਜਾ ਪਿੰਡ ਦਸੇਲ ਵਿੱਚ ਹੜ੍ਹ ਪੀੜਤ ਵਾਲੇ ਹੜ੍ਹ ਵਾਲੀ ਸਾਈਡ ਤੇ ਜ਼ਮੀਨ ਆਈ ਹੈ ਜੀ। ਉਹਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜੋ ਬਹੁਤ ਸਾਥ ਦਿੱਤਾ ਜੀ, ਜੋ ਸਾਨੂੰ ਬੀਜ ਦੇ ਰਹੇ ਕਣਕ ਬੀਜਣ ਵਾਸਤੇ। ਉਹਨਾਂ ਵਿੱਚ ਸਾਡੇ ਭਾਜੀ ਥਾਣੇਦਾਰ ਸਾਹਿਬ ਸੁਰਿੰਦਰ ਸਿੰਘ ਜੀ, ਜਿਨ੍ਹਾਂ ਨੇ ਬਹੁਤ ਸਹਿਯੋਗ ਕਰਕੇ, ਭੱਜ ਨੱਠ ਕਰਕੇ ਸਾਰੇ ਭੈਣ ਭਰਾਵਾਂ ਨੂੰ ਵੱਧ ਚੜ੍ਹ ਕੇ ਜੋ ਕਿਸੇ ਦਾ ਬਣਦਾ ਹੀ ਦਵਾਇਆ ਜੀ, ਉਹ ਇਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਆ ਜੀ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ ਜੀ।
ਇਹ ਅੱਜ ਜੋ ਸੀਡ ਵੰਡਿਆ ਜਾ ਰਿਹਾ ਆ, SGPC ਵੱਲੋਂ ਭੇਜਿਆ ਗਿਆ ਆ। ਅਸੀਂ ਧੰਨਵਾਦੀ ਹਾਂ ਜੀ ਸਰਦਾਰ ਹਰਜਿੰਦਰ ਸਿੰਘ ਧਾਮੀ, ਐਡਵੋਕੇਟ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਮ੍ਰਿਤਸਰ। ਵਿਸ਼ੇਸ਼ ਤੌਰ ਤੇ ਧੰਨਵਾਦ ਆ ਜੀ ਭੈਣ ਜੀ ਗੁਰਪ੍ਰੀਤ ਕੌਰ ਰੂਹੀ, ਜਿਨ੍ਹਾਂ ਦੇ ਸਿਰ ਤੋੜ ਯਤਨਾਂ ਸਦਕਾ ਇਹ ਜਿਹੜਾ ਅੱਜ ਸੀਡ ਲਿਆ ਕੇ 20 ਪਿੰਡਾਂ ਦੇ ਵਿੱਚ ਸੀਡ ਘੱਟੋ ਘੱਟ 45% ਸੀਡ ਜਿਹੜਾ ਕਿਸਾਨਾਂ ਨੂੰ ਦਿੱਤਾ ਗਿਆ ਆ। ਇਸੇ ਤਰ੍ਹਾਂ ਸਾਡੀ ਬਲਾਕ ਢਿਲਵਾਂ ਦੇ ਵਿੱਚ ਜਿਹੜਾ ਸੀਡ ਕਿਸ਼ਨ ਸਿੰਘ ਵਾਲਾ, ਬਾਗੂਵਾਲ, ਦੇਸਲ, ਮੰਡ ਸਾਬਕ ਦੇਸਲ, ਜਿਹੜੇ ਕਿਸਾਨਾਂ ਦਾ ਝੋਨਾ ਦਰਿਆ ਵਾਲੀ ਸਾਈਡ ਜ਼ਮੀਨ ਆ ਤੇ ਝੋਨਾ ਜਿਹੜਾ ਤਬਾਹ ਹੋ ਗਿਆ ਸੀ, ਉਹਨਾਂ ਕਿਸਾਨਾਂ ਨੂੰ ਦੁਬਾਰਾ ਲੀਹਾਂ ਤੇ ਲਿਆਉਣ ਲਈ, ਉਹਨਾਂ ਦੇ ਦੁਬਾਰਾ ਆਪਣੇ ਜਿਹੜਾ ਪਰਿਵਾਰਾਂ ਨੂੰ ਲੀਹਾਂ ਤੇ ਲਿਆਉਣ ਲਈ ਇਹ ਜਿਹੜਾ ਯਤਨ ਕੀਤਾ ਗਿਆ ਆ। ਅਸੀਂ ਧੰਨਵਾਦੀ ਹਾਂ ਭੈਣ ਜੀ ਗੁਰਪ੍ਰੀਤ ਕੌਰ ਰੂਹੀ, ਬੀਬੀ ਜੀ ਡਾਕਟਰ ਰੁਪਿੰਦਰਜੀਤ ਕੌਰ ਜੀ ਤੇ ਖਾਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਮ੍ਰਿਤਸਰ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਜੀ।
ਧੰਨਵਾਦ ਜੀ।